ਨੰਬਰ ਅਠਾਰਾਂ ਬਟਾ ਚੌਵੀ, ਛੱਬੀ ਤਰੀਕ ਨੂੰ ਤਿੰਨ ਸੌ ਚੁਰਾਸੀ ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਅਬੋਹਰ ਦੇ ਵਿੱਚ ਦਰਜ ਹੋ ਗਿਆ।
ਜਿਹੜਾ ਮੇਰਾ ਪੋਤਾ ਭਾਨਾ ਭਾਨਾ ਸਿੱਧੂ ਬਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਮੈਨੂੰ ਤੋਰ ਦਿਓ। ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਹਾਂ। ਉਹਨੂੰ ਛੱਡ ਦਿਓ, ਉਹਨੂੰ ਛੱਡ ਦਿਓ। ਉਹਦੇ ਬਾਰੇ ਮੈਂ ਜਾਣ ਨੂੰ ਤਿਆਰ।
ਭਾਨੇ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਦੇ ਉੱਤੇ ਹੋਏ ਤਸ਼ੱਦਦ ਦੇ ਬਾਰੇ ਸੁਣ ਕੇ ਭਾਨੇ ਸਿੱਧੂ ਦੀ ਦਾਦੀ ਦੀ ਇੱਕ ਭਾਵੁਕ ਕਰ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰੇ ਪੋਤੇ ਭਾਨੇ ਨੂੰ ਕੁਝ ਵੀ ਨਾ ਕਿਹਾ ਜਾਵੇ, ਜੋ ਵੀ ਸਜ਼ਾ ਦੇਣੀ ਆ ਉਹਨਾਂ ਨੂੰ ਦਿੱਤੀ ਜਾਵੇ। ਦੱਸਦੀ ਕਿ ਭਾਨੇ ਸਿੱਧੂ ਦੀ ਦਾਦੀ ਦੇ ਵੱਲੋਂ ਪੰਜਾਬ ਪੁਲਿਸ ਨੂੰ ਇਹ ਹੱਥ ਜੋੜ ਕੇ ਅਪੀਲ ਕੀਤੀ ਜਾ ਰਹੀ ਹੈ।
ਇਹ ਸਰਕਾਰੇ, ਜਿਹੜਾ ਮੇਰਾ ਪੋਤਾ ਭਾਨਾ ਭਾਨਾ ਸਿੱਧੂ ਬਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ, ਮੈਨੂੰ ਤੋਰ ਦਿਓ। ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਹਾਂ। ਉਹਨੂੰ ਛੱਡ ਦਿਓ, ਉਹਨੂੰ ਛੱਡ ਦਿਓ। ਉਹਦੇ ਬਾਰੇ ਮੈਂ ਜਾਣ ਨੂੰ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਝੂਠੇ ਪਰਚੇ ਪਾਏ ਗਏ ਨੇ, ਲੋਕੋ ਸਾਡਾ ਸਾਥ ਦਿਓ ਸੱਚੇ ਪਾਤਸ਼ਾਹ। ਜਿਹੜਾ ਇਹ ਸਾਡੇ ਤੇ ਦੋਸ਼ ਲਾਇਆ ਉਹ ਗਲਤ ਲੱਗਿਆ। ਸਾਡਾ ਮੁੰਡਾ ਸੱਚੀ ਗੱਲ ਬੋਲਦਾ, ਉਹ ਸਾਥ ਦਿਓ ਲੋਕੋ। ਸਾਰੀਆਂ ਪਾਰਟੀਆਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਕਹਿਣਾ, ਸਾਰੇ ਪੰਜਾਬ ਨੂੰ।
ਦੱਸਦੇ ਕਿ ਭਾਨੇ ਸਿੱਧੂ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਪਟਿਆਲਾ ਦੇ ਵਿੱਚ ਇੱਕ ਹੋਰ ਮਾਮਲਾ ਦਰਜ ਕਰ ਲਿਆ ਗਿਆ, ਜਿਸ ਤੋਂ ਬਾਅਦ ਪਟਿਆਲਾ ਪੁਲਿਸ ਭਾਨੇ ਸਿੱਧੂ ਨੂੰ ਮਲੇਰਕੋਟਲਾ ਜੇਲ੍ਹ ਦੇ ਵਿੱਚੋਂ ਹੀ ਰਿਮਾਂਡ ਉੱਤੇ ਲੈ ਗਈ। ਇਹ ਵੀ ਦੱਸਦੀ ਕਿ ਹੁਣ ਭਾਨੇ ਸਿੱਧੂ ਦੇ ਸਾਥੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਅਬੋਹਰ ਦੇ ਵਿੱਚ ਭਾਨੇ ਸਿੱਧੂ ਦੇ ਉੱਤੇ ਇੱਕ ਹੋਰ ਯਾਨੀ ਕਿ ਤੀਜਾ ਪਰਚਾ ਦਰਜ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਲੱਖਾ ਸਿਧਾਣਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਮੁੱਖ ਮੰਤਰੀ ਮਾਨ ਸਣੇ ਵਿਰੋਧੀਆਂ ਦੇ ਉੱਤੇ ਵੀ ਲੱਖਾ ਸਿਧਾਣਾ ਰੱਜ ਕੇ ਵਰਦਾ ਹੋਇਆ ਨਜ਼ਰ ਆਇਆ। ਇਸ ਦੇ ਨਾਲ ਹੀ ਲੱਖਾ ਸਿਧਾਣਾ ਦੇ ਵੱਲੋਂ ਪੰਜਾਬੀਆਂ ਨੂੰ ਵੀ ਵੰਗਾਰਿਆ ਗਿਆ ਕਿ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਨੂੰ ਬੁਲੰਦ ਜ਼ਰੂਰ ਕੀਤਾ ਜਾਵੇ। Bureau report, Punjabi Lok channel.